ਬੁਲੇਟ ਟ੍ਰੇਨ ਦਾ ਪੁਲ ਤਹਿਸ ਨਹਿਸ ਹੋ ਗਿਆ। ਤਾਂ ਦੇਖ ਸਕਦੇ ਹੋ ਕਿ ਦੇਰ ਰਾਤ ਇਹ ਹਾਦਸਾ ਵਾਪਰਿਆ ਹੈਗਾ। ਤਾਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਦੇਰ ਰਾਤ ਕਰੀਬ ਗਿਆਰਾਂ ਵਜੇ ਇਹ ਹਾਦਸਾ ਵਾਪਰਿਆ, ਜਿੱਥੇ ਬੁਲੇਟ ਟ੍ਰੇਨ ਦਾ ਪੁਲ ਢਹਿ ਢੇਰੀ ਹੋ ਜਾਂਦਾ। ਤਾਂ ਕਰੋੜਾਂ ਦਾ ਇਹ ਪ੍ਰੋਜੈਕਟ ਸੀਗਾ, ਪਰ ਰਾਤ ਇਹ ਪੁਲ ਢਹਿ ਢੇਰੀ ਹੋ ਗਿਆ। ਤਾਂ ਹਜੇ ਇਸ ਦਾ ਕੰਮ ਚੱਲ ਰਿਹਾ ਸੀਗਾ ਤੇ ਪਰ ਇੱਕ ਪਾਸੇ ਜਦੋਂ ਕੰਮ ਚੱਲ ਰਿਹਾ ਸੀਗਾ ਤੇ ਦੂਸਰੇ ਪਾਸੇ ਇਹ ਹਾਦਸਾ ਵਾਪਰ ਜਾਂਦਾ। ਹਾਲਾਂਕਿ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਅ ਰਿਹਾ ਹੈਗਾ, ਪਰ ਜੋ ਮਾਲੀ ਨੁਕਸਾਨ ਹੈਗਾ ਉਹ ਵੱਡੇ ਪੱਧਰ ਤੇ ਹੋਇਆ। ਖਾਸ ਤੌਰ ਤੇ ਜਿਹੜਾ ਤੁਸੀਂ ਹਿੱਸਾ ਵੇਖ ਰਹੇ ਹੋ, ਜਿਸ ਨੂੰ ਲਾਂਚਿੰਗ ਗੈਂਟਰੀ ਕਿਹਾ ਜਾਂਦਾ, ਤਾਂ ਇਹ ਹਿੱਸਾ ਟੁੱਟ ਗਿਆ। ਤਾਂ ਬੁਲੇਟ ਟ੍ਰੇਨ ਦਾ ਇਹ ਪੁਲ ਦਾ ਨਿਰਮਾਣ ਕੀਤਾ ਜਾ ਰਿਹਾ ਸੀਗਾ, ਦੇਰ ਰਾਤ ਇਹ ਪੁਲ ਦਾ ਹਿੱਸਾ ਟੁੱਟ ਜਾਂਦਾ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈਗਾ, ਪਰ ਰੇਲ ਆਵਾਜਾਈ ਜਿਹੜੀ ਹੈ ਉਹ ਜ਼ਰੂਰ ਪ੍ਰਭਾਵਿਤ ਹੋਈ ਆ। ਜੋ ਜਾਣਕਾਰੀ ਮਿਲ ਰਹੀ ਆ ਕਿ ਤੀਹ ਤੋਂ ਚਾਲੀ ਟ੍ਰੇਨਾਂ ਰੱਦ ਕਰ ਦਿੱਤੀਆਂ ਨੇ। ਤਾਂ ਜੋ ਅਹਿਮਦਾਬਾਦ ਦੇ ਵਿੱਚ ਇਸ ਰੂਟ ਦੇ ਰਾਹੀਂ ਟ੍ਰੇਨਾਂ ਜਾਂਦੀਆਂ ਸੀਗੀਆਂ, ਉਹ ਟ੍ਰੇਨਾਂ ਰੱਦ ਕਰ ਦਿੱਤੀਆਂ ਨੇ, ਕੁਝ ਟ੍ਰੇਨਾਂ ਦੇ ਰੂਟ ਬਦਲ ਦਿੱਤੇ ਨੇ। ਤਾਂ ਵੱਡਾ ਹਾਦਸਾ ਜਿਹੜਾ ਇਹ ਅਹਿਮਦਾਬਾਦ ਦੇ ਵਿੱਚ ਵਾਪਰਿਆ ਹੈਗਾ।